ਨਹੀਂ ਹੁੰਦੇ ਕਿਉਂਕਿ ਮੈਂ ਸੱਚ ਬੋਲਦਾ, ਸੱਚ ਨਹੀਂ ਬੋਲਦਾ ਜਾਂ ਉਹ ਵੀ ਚੰਗਾ ਲੱਗਦਾ। ਉਹ ਸੜਕਾਂ ਤੇ ਆਉਣਾ ਜ਼ਰੂਰੀ ਹੈ। ਸਾਨੂੰ ਕਿਸੇ ਪੋਲੀਟੀਕਲ ਬੰਦਿਆਂ ਦੀ ਲੋੜ ਨਹੀਂ। ਮੈਂ ਫਿਰ ਕਹਿ ਰਿਹਾ, ਇੱਥੇ ਖੜੇ ਹੋਣਗੇ, ਕੋਈ ਗੁੱਸਾ ਨਾ ਕਰੇ। ਸਿਰਫ ਇਹ ਤਬਕਾ, ਬੁੱਧੀਜੀਵੀ ਤਬਕਾ ਜਿਹੜਾ ਹੈਗਾ, ਇਹ ਸੜਕਾਂ ਤੇ ਆ ਜਾਵੇ, ਕਿਸੇ ਹੋਰ ਦੀ ਲੋੜ ਨਹੀਂ ਹੈ। ਸਾਡੇ ਕੋਲ ਗਵਾਉਣ ਨੂੰ ਕੁਝ ਨਹੀਂ ਹੈਗਾ। ਮੈਂ ਅਠਾਈ ਸੈਕਟਰ 'ਚ ਜਾ ਕੇ ਬੋਲ ਕੇ ਆਉਂਦਾ ਰਿਹਾ। ਅੱਜ ਉਹ ਸਮਾਂ ਆਇਆ ਕਿ ਜੇ ਅੱਜ ਇੱਕ ਉਹ ਚੁੰਡੀ ਇਹਨਾਂ ਨੇ ਗਲਤੀ ਨਾ, ਇਹ ਗਲਤੀ ਹੋਈ ਇਹਨਾਂ ਕੋਲੋਂ, ਨਹੀਂ ਤਾਂ ਕਰਨੀ ਨਹੀਂ ਸੀ ਇਹਨਾਂ ਨੇ, ਕਿਉਂਕਿ ਮਾਲੀ ਦਾ ਕਰੈਕਟਰ ਅਸੈਸੀਨੇਸ਼ਨ ਕਰਦੇ ਆ ਵੀ ਉਹ ਸ਼ਰਾਬ ਪੀ ਰਿਹਾ ਸੀ, ਤੇ ਸ਼ਰਾਬੀ ਤਾਂ ਸਰਕਾਰ ਚਲਾਈ ਜਾਂਦਾ ਤੇ ਬੋਲਦਾ ਇੱਥੇ ਜਿਹੜਾ ਵੀ ਹੈਗਾ ਗੋਲ ਮੋਲ ਹੈ। ਸਿੱਧੀ ਗੱਲ ਕਰੋ। ਜਿਹੜੇ ਲੋਕ ਇੰਨੇ ਕਰੈਕਟਰ ਦੇ ਵੀ ਨਹੀਂ ਹੈਗੇ ਕਿ ਧੀਆਂ ਦੀਆਂ ਭੈ- ਉਮਰਾਂ ਦੇ ਨਾਲ ਬ- ਲੜਕੀਆਂ ਨਾਲ ਵਿਆਹਾਂ ਕਰਾ ਕੇ, ਤੇ ਫਿਰ ਇਹਨਾਂ ਨੇ ਤਾਂ ਅਰੂਸਾ ਵਾਲਾ ਮਾ- ਮਾਮਲਾ ਛੋਟਾ ਕਰ ਦਿੱਤਾ। ਇਹ- ਇਹ ਗੱਲਾਂ ਕੌਣ ਕਹੂਗਾ ਖੜ ਕੇ? ਨਹੀਂ ਕੋਈ ਕਹਿੰਦਾ ਤਾਂ ਹੈ- ਹੈਗੇ ਆ, ਕਹਾ ਲਓ। ਪਰ ਆਹ ਜਮਾਤ ਜਿਹੜੀ ਹੈਗੀ ਹੈ, ਇਹਨੂੰ ਜਿੱਦੇ ਜਾਗ ਆਊਗੀ, ਇਹ ਹੋਰ ਕੋਈ ਹੱਲ ਨਹੀਂ ਹੈਗਾ ਪੰਜਾਬ ਨੂੰ ਬਚਾਉਣ ਦਾ, ਕਿਉਂਕਿ ਇਹ ਸਭ ਕੁਝ।